12ਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ, ਪਾਠ 8, ਚੋਣਵੇਂ ਮੁੱਦਿਆਂ ਤੇ ਭੂਗੋਲਿਕ ਦ੍ਰਿਸ਼ਟੀਕੋਣ ਤੋਂ ਇੱਕ ਨਜ਼ਰ, ਭਾਗ 4। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 20 ਸਤਰਾਂ ਵਿੱਚ ਦਿਓ। ਪ੍ਰਸ਼ਨ ਊੜਾ, ਭਾਰਤ ਸ੍ਰੀਲੰਕਾ ਵਿਚਾਲੇ ਕੱਚਾਤਵੂ ਮਸਲਾ ਕੀ ਹੈ? ਇਹ ਭਾਰਤ ਵੱਲੋਂ ਆਪ ਸਹੇੜੀ ਔਕੜ ਹੈ, ਕਿਵੇਂ? ਉੱਤਰ, ਕੱਚਾਤਵੂ ਟਾਪੂ ਦਾ ਮਸਲਾ ਭਾਰਤ ਅਤੇ ਸ਼੍ਰੀਲੰਕਾ ਦੇ ਕੂਟਨੀਤਕ ਸਬੰਧਾਂ ਅਤੇ ਖਾਸ ਕਰਕੇ ਤਾਮਿਲਨਾਡੂ ਦੀ ਰਾਜਨੀਤੀ ਵਿੱਚ ਇੱਕ ਭਖਦਾ ਮੁੱਦਾ ਹੈ। ਕੱਚਾਤੀਵੂ ਕੀ ਹੈ ਅਤੇ ਇਹ ਮਸਲਾ ਕੀ ਹੈ? ਕੱਚਾਤੀਵੂ ਕੱਚਾਥੀਵੂ ਪਾਕ ਜਲਡਮਰੂ ਪਾਲਕ ਸਟ੍ਰੇਟ ਵਿੱਚ ਸਥਿਤ ਇੱਕ ਛੋਟਾ ਜਿਹਾ ਟਾਪੂ ਹੈ, ਜਿਸ ਦਾ ਰਕਬਾ ਲਗਭਗ 285 ਏਕੜ ਹੈ। ਇਹ ਰਾਮੇਸ਼ਵਰਮ, ਭਾਰਤ ਅਤੇ ਜਾਫਨਾ, ਸ਼੍ਰੀਲੰਕਾ ਦੇ ਵਿਚਕਾਰ ਸਥਿਤ ਹੈ। ਮਸਲਾ ਇਤਿਹਾਸਕ ਤੌਰ ਤੇ ਇਸ ਟਾਪੂ ਉੱਤੇ ਭਾਰਤੀ ਮਛੇਰਿਆਂ ਦਾ ਕਬਜ਼ਾ ਰਿਹਾ ਹੈ, ਪਰ 1974 ਵਿੱਚ ਭਾਰਤ ਸਰਕਾਰ ਨੇ ਇੱਕ ਸਮਝੌਤੇ ਤਹਿਤ ਇਸ ਟਾਪੂ ਨੂੰ ਸ਼੍ਰੀਲੰਕਾ ਦੇ ਹਵਾਲੇ ਕਰ ਦਿੱਤਾ। ਅੱਜ ਜਦੋਂ ਭਾਰਤੀ ਮਛੇਰੇ, ਖਾਸਕਰ ਤਾਮਿਲਨਾਡੂ ਦੇ, ਇਸ ਖੇਤਰ ਵਿੱਚ ਮੱਛੀ ਫੜਨ ਜਾਂਦੇ ਹਨ, ਤਾਂ ਸ਼੍ਰੀਲੰਕਾ ਦੀ ਜਲ ਸੈਨਾ ਦੁਆਰਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਜਾਂ ਉਹਨਾਂ ਤੇ ਹਮਲੇ ਕੀਤੇ ਜਾਂਦੇ ਹਨ। ਇਹ ਭਾਰਤ ਵੱਲੋਂ ਆਪ ਸਹੇੜੀ ਔਕੜ ਕਿਵੇਂ ਹੈ? ਇਸ ਮਸਲੇ ਨੂੰ ਭਾਰਤ ਦੀ ਆਪ ਸਹੇੜੀ ਔਕੜ ਜਾਂ ਕੂਟਨੀਤਕ ਗਲਤੀ ਵਜੋਂ ਦੇਖਿਆ ਜਾਂਦਾ ਹੈ, ਜਿਸ ਦੇ ਮੁੱਖ ਕਾਰਨ ਹੇਠ ਲਿਖੇ ਹਨ। 1. 1974 ਦਾ ਸਮਝੌਤਾ, ਖੁਦ ਟਾਪੂ ਸੌਂਪਣਾ। 1974 ਵਿੱਚ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸ਼੍ਰੀਲੰਕਾ ਨਾਲ ਦੋਸਤਾਨਾ ਸਬੰਧ ਮਜ਼ਬੂਤ ਕਰਨ ਲਈ ਇੰਡੋ ਸ਼੍ਰੀਲੰਕਾ ਸਮੁੰਦਰੀ ਸੀਮਾ ਸਮਝੌਤੇ ਤੇ ਦਸਤਖਤ ਕੀਤੇ ਅਤੇ ਕੱਚਾਤੀਵੂ ਨੂੰ ਸ਼੍ਰੀਲੰਕਾ ਦਾ ਹਿੱਸਾ ਮੰਨ ਲਿਆ। ਉਸ ਸਮੇਂ ਭਾਰਤ ਸਰਕਾਰ ਦਾ ਮੰਨਣਾ ਸੀ ਕਿ ਇਹ ਸਿਰਫ ਇੱਕ ਰੇਤਲਾ ਪਹਾੜ ਜਾਂ ਬੰਜਰ ਟਾਪੂ ਹੈ, ਜਿਸ ਦੀ ਕੋਈ ਰਣਨੀਤਕ ਮਹੱਤਤਾ ਨਹੀਂ ਹੈ। ਆਲੋਚਕ ਕਹਿੰਦੇ ਹਨ ਕਿ ਭਾਰਤ ਨੇ ਬਿਨਾਂ ਕਿਸੇ ਦਬਾਅ ਦੇ ਆਪਣੀ ਜ਼ਮੀਨ ਦੂਜੇ ਦੇਸ਼ ਨੂੰ ਦੇ ਦਿੱਤੀ। 2. ਮਛੇਰਿਆਂ ਦੇ ਅਧਿਕਾਰ ਖਤਮ ਕਰਨਾ। 1974 ਦੇ ਸਮਝੌਤੇ ਵਿੱਚ ਭਾਰਤੀ ਮਛੇਰਿਆਂ ਨੂੰ ਟਾਪੂ ਤੇ ਜਾਣ ਅਤੇ ਜਾਲ ਸੁਕਾਉਣ ਦੀ ਇਜਾਜ਼ਤ ਸੀ, ਪਰ 1976 ਵਿੱਚ ਹੋਏ ਇੱਕ ਹੋਰ ਸਮਝੌਤੇ ਰਾਹੀਂ ਭਾਰਤ ਨੇ ਮਛੇਰਿਆਂ ਦੇ ਇਹ ਅਧਿਕਾਰ ਵੀ ਖਤਮ ਕਰ ਦਿੱਤੇ। ਇਸ ਨਾਲ ਭਾਰਤੀ ਮਛੇਰਿਆਂ ਲਈ ਆਪਣੇ ਹੀ ਪੁਰਾਣੇ ਖੇਤਰ ਵਿੱਚ ਜਾਣਾ ਗੈਰ ਕਾਨੂੰਨੀ ਹੋ ਗਿਆ। 3. ਸੰਸਦ ਦੀ ਮਨਜ਼ੂਰੀ ਤੋਂ ਬਿਨਾਂ ਫੈਸਲਾ। ਕਾਨੂੰਨੀ ਮਾਹਿਰਾਂ ਅਤੇ ਵਿਰੋਧੀ ਧਿਰਾਂ ਦਾ ਕਹਿਣਾ ਹੈ ਕਿ ਭਾਰਤੀ ਸੰਵਿਧਾਨ ਮੁਤਾਬਕ ਦੇਸ਼ ਦਾ ਕੋਈ ਵੀ ਹਿੱਸਾ ਦੂਜੇ ਦੇਸ਼ ਨੂੰ ਸੌਂਪਣ ਲਈ ਸੰਸਦ ਵਿੱਚ ਸੰਵਿਧਾਨਕ ਸੋਧ ਦੀ ਲੋੜ ਹੁੰਦੀ ਹੈ, ਪਰ ਕੱਚਾਤਵੂ ਦੇ ਮਾਮਲੇ ਵਿੱਚ ਸੰਸਦ ਦੀ ਮਨਜ਼ੂਰੀ ਨਹੀਂ ਲਈ ਗਈ ਸੀ, ਸਗੋਂ ਇਸ ਨੂੰ ਸਿਰਫ ਇੱਕ ਕਾਰਜਕਾਰੀ ਆਦੇਸ਼ ਰਾਹੀਂ ਸੌਂਪ ਦਿੱਤਾ ਗਿਆ। 4. ਤਾਮਿਲਨਾਡੂ ਦੇ ਹਿੱਤਾਂ ਦੀ ਅਣਦੇਖੀ। ਇਹ ਫੈਸਲਾ ਲੈਂਦੇ ਸਮੇਂ ਤਾਮਿਲਨਾਡੂ ਦੀ ਰਾਜ ਸਰਕਾਰ ਅਤੇ ਉੱਥੋਂ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ।
ਅੱਜ ਇਹ ਮਸਲਾ ਕੇਂਦਰ ਅਤੇ ਰਾਜ ਸਰਕਾਰ ਵਿਚਕਾਰ ਤਣਾਅ ਦਾ ਕਾਰਨ ਬਣਿਆ ਹੋਇਆ ਹੈ ਅਤੇ ਹਜ਼ਾਰਾਂ ਮਛੇਰਿਆਂ ਦੀ ਰੋਜੀ ਰੋਟੀ ਲਈ ਖਤਰਾ ਬਣ ਗਿਆ ਹੈ। ਸਾਰ ਅੰਸ਼। ਸਿੱਟੇ ਵਜੋਂ ਇਹ ਇੱਕ ਅਜਿਹੀ ਸਮੱਸਿਆ ਹੈ ਜੋ ਭੂਗੋਲਿਕ ਕਬਜ਼ੇ ਦੀ ਲੜਾਈ ਕਰਕੇ ਨਹੀਂ, ਸਗੋਂ ਭਾਰਤ ਸਰਕਾਰ ਦੇ ਅਤੀਤ ਵਿੱਚ ਲਏ ਗਏ ਇੱਕ ਕੂਟਨੀਤਕ ਫੈਸਲੇ ਕਾਰਨ ਪੈਦਾ ਹੋਈ ਹੈ। ਪ੍ਰਸ਼ਨ ਆੜਾ। ਸਿੰਧ ਜਲ ਸੰਧੀ ਦੀ ਰੱਖਿਆ ਲਈ ਭਾਰਤ ਆਪਾ ਗਵਾ ਕੇ ਵੀ ਕੰਮ ਕਰ ਰਿਹਾ ਹੈ, ਕਿਵੇਂ? ਉੱਤਰ। ਸਿੰਧ ਜਲ ਸੰਧੀ 1960 ਦੁਨੀਆ ਦੀਆਂ ਸਭ ਤੋਂ ਉਦਾਰ ਅਤੇ ਇਕਪਾਸੜ ਸਮਝੌਤਿਆਂ ਵਿੱਚੋਂ ਇੱਕ ਮੰਨੀ ਜਾਂਦੀ ਹੈ। ਭਾਰਤ ਇਸ ਸੰਧੀ ਦੀ ਰੱਖਿਆ ਲਈ ਆਪਾ ਗਵਾ ਕੇ, ਭਾਵ ਆਪਣਾ ਨੁਕਸਾਨ ਕਰਕੇ ਵੀ ਵਚਨਬੱਧ ਰਿਹਾ ਹੈ। ਇਸ ਸੰਬੰਧੀ ਕੁਝ ਮੁੱਖ ਨੁਕਤੇ ਇਸ ਪ੍ਰਕਾਰ ਹਨ। 1। ਪਾਣੀ ਦੀ ਅਸਮਾਨ ਵੰਡ। ਇਸ ਸੰਧੀ ਤਹਿਤ ਭਾਰਤ ਨੇ ਸਿੰਧ ਨਦੀ ਪ੍ਰਣਾਲੀ ਦਾ ਲਗਭਗ 80% ਪਾਣੀ ਪਾਕਿਸਤਾਨ ਨੂੰ ਦੇ ਦਿੱਤਾ, ਜਦੋਂ ਕਿ ਭਾਰਤ ਨੇ ਆਪਣੇ ਹਿੱਸੇ ਸਿਰਫ ਲਗਭਗ 20% ਪਾਣੀ ਹੀ ਰੱਖਿਆ। 2। ਜੰਮੂ ਕਸ਼ਮੀਰ ਦੇ ਵਿਕਾਸ ਦੀ ਕੀਮਤ ਤੇ ਸੰਧੀ ਦੀਆਂ ਸ਼ਰਤਾਂ ਕਾਰਨ ਭਾਰਤ ਜੰਮੂ ਕਸ਼ਮੀਰ ਵਿੱਚੋਂ ਲੰਘਦੇ ਪੱਛਮੀ ਦਰਿਆਵਾਂ ਜੇਹਲਮ ਅਤੇ ਚਨਾਬ ਤੇ ਪਾਣੀ ਸਟੋਰ ਕਰਨ ਵਾਲੇ ਵੱਡੇ ਡੈਮ ਨਹੀਂ ਬਣਾ ਸਕਦਾ। ਭਾਰਤ ਸਿਰਫ ਰਨ ਆਫ the river, ਵਗਦੇ ਪਾਣੀ ਤੋਂ ਬਿਜਲੀ ਬਣਾਉਣ ਵਾਲੇ ਪ੍ਰੋਜੈਕਟ ਹੀ ਲਗਾ ਸਕਦਾ ਹੈ। ਇਸ ਪਾਬੰਦੀ ਕਾਰਨ ਜੰਮੂ ਕਸ਼ਮੀਰ ਵਿੱਚ ਬਿਜਲੀ ਉਤਪਾਦਨ ਅਤੇ ਖੇਤੀਬਾੜੀ ਦੀ ਸਮਰੱਥਾ ਪੂਰੀ ਤਰ੍ਹਾਂ ਨਹੀਂ ਵਰਤੀ ਜਾ ਸਕੀ, ਜਿਸ ਦਾ ਆਰਥਿਕ ਨੁਕਸਾਨ ਸੂਬੇ ਨੂੰ ਝੱਲਣਾ ਪੈਂਦਾ ਹੈ। 3। ਜੰਗਾਂ ਅਤੇ ਅੱਤਵਾਦ ਦੇ ਬਾਵਜੂਦ ਸੰਧੀ ਤੇ ਪਹਿਰਾ। ਭਾਰਤ ਅਤੇ ਪਾਕਿਸਤਾਨ ਵਿਚਕਾਰ 1965, 1971 ਅਤੇ 1999 ਕਾਰਗਿਲ ਦੀਆਂ ਜੰਗਾਂ ਹੋਈਆਂ। ਪਾਕਿਸਤਾਨ ਵੱਲੋਂ ਲਗਾਤਾਰ ਸੀਮਾ ਪਾਰ ਅੱਤਵਾਦ ਫੈਲਾਇਆ ਗਿਆ। ਅੰਤਰਰਾਸ਼ਟਰੀ ਕਾਨੂੰਨ ਮੁਤਾਬਕ ਜੰਗ ਦੌਰਾਨ ਸੰਧੀਆਂ ਤੋੜੀਆਂ ਜਾ ਸਕਦੀਆਂ ਹਨ, ਪਰ ਭਾਰਤ ਨੇ ਕਦੇ ਵੀ ਪਾਣੀ ਨੂੰ ਹਥਿਆਰ ਵਜੋਂ ਨਹੀਂ ਵਰਤਿਆ ਅਤੇ ਨੈਤਿਕਤਾ ਦੇ ਆਧਾਰ ਤੇ ਸੰਧੀ ਜਾਰੀ ਰੱਖੀ। 4। ਆਪਣੇ ਹੱਕ ਵਰਤਣ ਵਿੱਚ ਵੀ ਪਾਕਿਸਤਾਨ ਦੇ ਅੜਿੱਕੇ ਸਹਿਣਾ। ਸੰਧੀ ਮੁਤਾਬਕ ਭਾਰਤ ਨੂੰ ਪੱਛਮੀ ਦਰਿਆਵਾਂ ਤੇ ਸੀਮਤ ਅਧਿਕਾਰ ਹਨ, ਪਰ ਜਦੋਂ ਵੀ ਭਾਰਤ ਆਪਣੇ ਹੱਕ ਮੁਤਾਬਕ ਕੋਈ ਪ੍ਰੋਜੈਕਟ ਸ਼ੁਰੂ ਕਰਦਾ ਹੈ, ਪਾਕਿਸਤਾਨ ਬੇਲੋੜੇ ਇਤਰਾਜ਼ ਜਤਾਉਂਦਾ ਹੈ ਅਤੇ ਮਾਮਲੇ ਨੂੰ ਅੰਤਰਰਾਸ਼ਟਰੀ ਅਦਾਲਤਾਂ ਵਿੱਚ ਲੈ ਜਾਂਦਾ ਹੈ। ਇਸ ਕਾਰਨ ਭਾਰਤ ਦੇ ਪ੍ਰੋਜੈਕਟ ਲੇਟ ਹੁੰਦੇ ਹਨ ਅਤੇ ਉਹਨਾਂ ਦੀ ਲਾਗਤ ਕਈ ਗੁਣਾ ਵੱਧ ਜਾਂਦੀ ਹੈ। 5. ਆਪਣਾ ਹਿੱਸਾ ਵੀ ਪੂਰਾ ਨਾ ਵਰਤਣਾ। ਹੈਰਾਨੀ ਦੀ ਗੱਲ ਇਹ ਹੈ ਕਿ ਭਾਰਤ ਕਈ ਦਹਾਕਿਆਂ ਤੱਕ ਆਪਣੇ ਹਿੱਸੇ ਦੇ ਪੂਰਬੀ ਦਰਿਆਵਾਂ ਦਾ ਪਾਣੀ ਵੀ ਪੂਰੀ ਤਰ੍ਹਾਂ ਨਹੀਂ ਰੋਕ ਸਕਿਆ ਅਤੇ ਉਹ ਪਾਣੀ ਵੀ ਵਗ ਕੇ ਪਾਕਿਸਤਾਨ ਜਾਂਦਾ ਰਿਹਾ। ਹੁਣ ਜਾ ਕੇ ਭਾਰਤ ਸ਼ਾਹਪੁਰ ਕੰਢੀ ਵਰਗੇ ਪ੍ਰੋਜੈਕਟਾਂ ਰਾਹੀਂ ਇਸ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਸਾਰ ਅੰਸ਼। ਭਾਰਤ ਸਿਰਫ ਆਪਣੀ ਅੰਤਰਰਾਸ਼ਟਰੀ ਸਾਖ, ਇੰਟਰਨੈਸ਼ਨਲ ਇਮੇਜ ਅਤੇ ਇੱਕ ਜ਼ਿੰਮੇਵਾਰ ਗੁਆਂਢੀ ਹੋਣ ਦਾ ਸਬੂਤ ਦੇਣ ਲਈ ਇਸ ਸੰਧੀ ਨੂੰ ਢੋ ਰਿਹਾ ਹੈ, ਜਦਕਿ ਰਣਨੀਤਕ ਅਤੇ ਆਰਥਿਕ ਤੌਰ ਤੇ ਇਹ ਸੰਧੀ ਭਾਰਤ ਲਈ ਘਾਟੇ ਦਾ ਸੌਦਾ ਸਾਬਤ ਹੋਈ ਹੈ। ਪ੍ਰਸ਼ਨ ਈੜੀ। ਭਾਰਤ ਦੀ ਭੂਗੋਲਿਕ ਸਿਰਮੌਰਤਾ ਨੂੰ ਪ੍ਰਗਟ ਕਰਦੇ ਤੱਥਾਂ ਤੋਂ ਜਾਣੂ ਕਰਵਾਓ। ਉੱਤਰ। ਕੁਦਰਤੀ ਅਤੇ ਮਨੁੱਖੀ ਕਿਰਿਆਵਾਂ ਦੀ ਸਥਾਨਕ ਵੰਡ ਦੀ ਵਡਿਆਈ ਭੂਗੋਲਿਕ ਸਿਰਮੌਰਤਾ ਕਹਾਉਂਦੀ ਹੈ।
ਭਾਰਤ ਦੀ ਭੂਗੋਲਿਕ ਸਿਰਮੌਰਤਾ ਨੂੰ ਪ੍ਰਗਟਾਉਂਦੇ ਪ੍ਰਮੁੱਖ ਤੱਤ ਹੇਠ ਲਿਖੇ ਹਨ। 1. ਜਨ ਅੰਕੜੇ। ਭਾਰਤ ਵਿੱਚ 2/3 ਦੇ ਲਗਭਗ ਵਸੋਂ 15 ਤੋਂ 64 ਸਾਲ ਦੇ ਉਮਰ ਵਰਗ ਵਿੱਚ ਆਉਂਦੀ ਹੈ। ਇਸ ਤਰ੍ਹਾਂ 48 ਕਰੋੜ 60 ਲੱਖ ਦੇ ਲਗਭਗ ਵਸੋਂ ਹੱਥੀਂ ਕਿਰਤ ਕਰਨ ਲਈ ਯੋਗ ਹੈ। 2. ਔਸਤ ਉਮਰ। ਭਾਰਤ ਦੀ ਔਸਤ ਉਮਰ 29 ਸਾਲ ਹੈ, ਜਦਕਿ ਜਾਪਾਨ ਵਿੱਚ ਇਹ 49 ਸਾਲ ਅਤੇ USA ਵਿੱਚ 38 ਸਾਲ ਹੈ। 3. ਦੁੱਧ ਉਤਪਾਦਕ ਦੇਸ਼। ਭਾਰਤ ਵਿੱਚ 19% ਪਸ਼ੂ ਧਨ ਹੈ, ਜਿਸ ਕਰਕੇ ਭਾਰਤ ਸੰਸਾਰ ਦਾ ਸਭ ਤੋਂ ਵੱਡਾ ਦੁੱਧ ਉਤਪਾਦਕ ਦੇਸ਼ ਬਣਿਆ ਹੈ। 4. ਬਹੁਭਾਂਤੀ ਜੀਵ। ਭਾਰਤ ਸੰਸਾਰ ਦੇ 17 ਬਹੁਭਾਂਤੀ ਜੀਵ ਜੰਤੂਆਂ ਅਤੇ ਰੁੱਖਾਂ ਬੂਟਿਆਂ ਦੀ ਵੱਡੀ ਸੰਖਿਆ ਵਾਲੇ ਦੇਸ਼ਾਂ ਵਿੱਚੋਂ ਇੱਕ ਹੈ। ਇੱਥੇ ਥਣਧਾਰੀ ਪਸ਼ੂ, ਅਨੇਕਾਂ ਕਿਸਮ ਦੇ ਪੰਛੀ, ਰੇਂਗਣ ਵਾਲੇ ਜੀਵ, ਜਲੀ ਥਲੀ ਜੀਵ, ਮੱਛੀ ਪ੍ਰਜਾਤੀ ਦੇ ਜੀਵ ਅਤੇ ਅਨੇਕਾਂ ਕਿਸਮ ਦੇ ਫੁੱਲਾਂ ਬੂਟਿਆਂ ਵਾਲੇ ਪੌਦੇ ਮਿਲਦੇ ਹਨ। 5. ਭਾਰਤ ਅੰਦਰ ਹਰ ਸਾਲ ਕੁੱਲ 4000 ਘਣ ਕਿਲੋਮੀਟਰ ਵਰਖਾ ਹੁੰਦੀ ਹੈ, ਜਿਸ ਵਿੱਚੋਂ 1150 ਘਣ ਕਿਲੋਮੀਟਰ ਪਾਣੀ ਅਜਾਈਂ ਹੀ ਵਹਿ ਜਾਂਦਾ ਹੈ। ਭਾਰਤ ਕੋਲ 91 ਵੱਡੇ ਜਲ ਭੰਡਾਰ ਹਨ, ਜੋ 158 ਅਰਬ ਘਣ ਮੀਟਰ ਜਲ ਭੰਡਾਰ ਕਰਨ ਦੇ ਸਮਰੱਥ ਹਨ। 6. ਭਾਰਤ ਦੇ ਉੱਤਰ ਵੱਲ 6 ਕਿਲੋਮੀਟਰ ਦੀ ਔਸਤ ਉਚਾਈ ਵਾਲੇ ਨਵੀਨ ਹਿਮਾਲਿਆ ਪਰਬਤ ਹਨ, ਜੋ ਕਿ ਉੱਤਰੀ ਪੌਣਾਂ ਨੂੰ ਰੋਕਦੇ ਹਨ ਅਤੇ ਮਾਨਸੂਨੀ ਰੁੱਤ ਵਿੱਚ ਦੇਸ਼ ਭਰ ਵਿੱਚ ਵਰਖਾ ਲਈ ਸਹਾਈ ਹਨ। 7. ਦੇਸ਼ ਵਿੱਚ ਕਿਤੇ ਨਾ ਕਿਤੇ ਹਰ ਵੇਲੇ ਪੌਦਿਆਂ ਦੇ ਉੱਗਣ ਦੇ ਹਾਲਾਤ ਬਣੇ ਰਹਿੰਦੇ ਹਨ। ਇਸ ਪ੍ਰਕਾਰ ਕਿਸਾਨ ਇੱਕ ਸਾਲ ਵਿੱਚ 2 ਤੋਂ 3 ਫਸਲਾਂ ਲੈ ਸਕਦੇ ਹਨ। 8. USA ਤੋਂ ਬਾਅਦ ਭਾਰਤ ਵਿੱਚ ਸਭ ਤੋਂ ਵੱਧ ਵਾਹੀਯੋਗ ਭੂਮੀ ਹੈ। ਦੇਸ਼ ਦਾ ਕੁੱਲ 45% ਰਕਬਾ ਬਿਜਾਈ ਹੇਠ ਹੈ। 9. ਭਾਰਤ ਦੇ ਡੈਲਟਾ ਖੇਤਰਾਂ ਵਿੱਚ ਜਲੋੜ੍ਹ ਮਿੱਟੀ ਮਿਲਦੀ ਹੈ। ਇਸ ਦੀ ਉਪਜਾਊ ਸ਼ਕਤੀ ਦੇਸ਼ ਦੀ ਵੱਡੀ ਜਨਸੰਖਿਆ ਨੂੰ ਸੰਤੁਲਿਤ ਖੁਰਾਕ ਮੁਹੱਈਆ ਕਰਵਾਉਂਦੀ ਹੈ। 10. ਭਾਰਤ ਹਿੰਦ ਮਹਾਸਾਗਰ ਦੇ ਅੰਦਰ 23 ਲੱਖ ਵਰਗ ਕਿਲੋਮੀਟਰ ਜਲ ਖੇਤਰ ਤੇ ਕੌਮੀ ਕੰਟਰੋਲ ਕਰਦਾ ਹੈ। 11. ਭਾਰਤ ਕੋਲ ਪੱਛਮੀ ਤੱਟੀ ਸਾਗਰ ਵਿੱਚ ਪੂਰਬੀ ਤੱਟੀ ਸਾਗਰ ਦੇ ਮੁਕਾਬਲੇ ਚੰਗੇ ਮੱਛੀ ਖੇਤਰ ਮਿਲਦੇ ਹਨ। 12. ਭਾਰਤ ਵਿੱਚ ਉਤਪਾਦਨ ਲਾਗਤਾਂ ਘੱਟ ਹਨ, ਮਜ਼ਦੂਰੀ ਸਸਤੀ ਹੈ। ਹੁਣ ਭਾਰਤ ਵਿਦੇਸ਼ੀ ਪੂੰਜੀਕਾਰਾਂ ਲਈ ਬੜਾ ਮਕਬੂਲ ਸਥਾਨ ਬਣਦਾ ਜਾ ਰਿਹਾ ਹੈ। ਸਾਰ ਅੰਸ਼। ਸਪਸ਼ਟ ਹੈ ਕਿ ਭਾਰਤ ਨੂੰ ਕੁਦਰਤ ਵੱਲੋਂ ਪ੍ਰਾਪਤ ਕੁਦਰਤੀ ਸਾਧਨਾਂ ਦੀ ਵਰਤੋਂ ਕਰਕੇ ਵਡਿਆਈ ਤੱਕ ਜਾਂ ਪੁੱਜਣ ਵਾਲੀ ਮਾਨਵੀ ਪਹੁੰਚ ਹੀ ਭੂਗੋਲਿਕ ਪੱਖੋਂ ਸਿਰਮੌਰਤਾ ਸਰਵ ਉੱਚਤਾ ਪ੍ਰਦਾਨ ਕਰਦੀ ਹੈ। ਪ੍ਰਸ਼ਨ ਸੱਸਾ, ਭੂਗੋਲਿਕ ਸਿਰਮੌਰਤਾ ਕੀ ਹੁੰਦੀ ਹੈ? ਭੂਗੋਲ ਵਿੱਚ ਇਸ ਦੇ ਅਧਿਐਨ ਦੀ ਕੀ ਲੋੜ ਹੈ?
ਉੱਤਰ: ਭੂਗੋਲਿਕ ਸਿਰਮੌਰਤਾ, ਜੀਓਗ੍ਰਾਫਿਕਲ ਸੁਪ੍ਰੈਮੇਸੀ, ਇੱਕ ਬਹੁਤ ਹੀ ਮਹੱਤਵਪੂਰਨ ਸੰਕਲਪ ਹੈ ਜੋ ਭੂਗੋਲ ਦਾ ਇੱਕ ਅਹਿਮ ਹਿੱਸਾ ਹੈ। ਆਓ ਇਸ ਨੂੰ ਸਰਲ ਭਾਸ਼ਾ ਵਿੱਚ ਸਮਝੀਏ। 1. ਭੂਗੋਲਿਕ ਸਿਰਮੌਰਤਾ ਕੀ ਹੁੰਦੀ ਹੈ? ਭੂਗੋਲਿਕ ਸਿਰਮੌਰਤਾ ਦਾ ਅਰਥ ਹੈ ਕਿਸੇ ਦੇਸ਼ ਜਾਂ ਖੇਤਰ ਦੀ ਅਜਿਹੀ ਕੁਦਰਤੀ ਸਥਿਤੀ, ਲੋਕੇਸ਼ਨ, ਜੋ ਉਸ ਨੂੰ ਦੂਜੇ ਦੇਸ਼ਾਂ ਦੇ ਮੁਕਾਬਲੇ ਵਧੇਰੇ ਤਾਕਤਵਰ, ਸੁਰੱਖਿਅਤ, ਲਾਭਦਾਇਕ ਅਤੇ ਮਹਾਨ ਬਣਾਉਂਦੀ ਹੈ। ਇਹ ਸਿਰਫ ਖੇਤਰਫਲ ਵਿੱਚ ਵੱਡਾ ਹੋਣਾ ਨਹੀਂ ਹੈ। ਇਹ ਹੇਠ ਲਿਖੀਆਂ ਗੱਲਾਂ ਤੇ ਨਿਰਭਰ ਕਰਦੀ ਹੈ। ਸਥਿਤੀ, ਲੋਕੇਸ਼ਨ। ਕੀ ਦੇਸ਼ ਸਮੁੰਦਰੀ ਰਸਤਿਆਂ ਦੇ ਨਜ਼ਦੀਕ ਹੈ? ਕੀ ਇਹ ਵਪਾਰਕ ਕੇਂਦਰ ਵਿੱਚ ਹੈ, ਜਿਵੇਂ ਭਾਰਤ ਹਿੰਦ ਮਹਾਸਾਗਰ ਦੇ ਕੇਂਦਰ ਵਿੱਚ ਹੈ? ਧਰਾਤਲੀ ਬਣਾਵਟ। ਕੀ ਉੱਥੇ ਪਹਾੜ ਜਾਂ ਦਰਿਆ ਹਨ ਜੋ ਦੇਸ਼ ਦੇ ਲੋਕਾਂ ਦੀ ਸੁਰੱਖਿਆ ਕਰਦੇ ਹਨ? ਪਹੁੰਚ। ਕੀ ਉਸ ਦੇਸ਼ ਕੋਲ ਸਮੁੰਦਰੀ ਤੱਟ ਹੈ ਜਾਂ ਉਹ ਚਾਰੇ ਪਾਸਿਓਂ ਜ਼ਮੀਨ ਨਾਲ ਘਿਰਿਆ ਹੋਇਆ ਹੈ? ਕੀ ਉਸ ਧਰਤੀ ਤੇ ਵਪਾਰਕ ਮੰਤਵਾਂ ਲਈ ਆਸਾਨੀ ਨਾਲ ਪਹੁੰਚਿਆ ਜਾ ਸਕਦਾ ਹੈ? ਸਧਾਰਨ ਸ਼ਬਦਾਂ ਵਿੱਚ ਇਹ ਕੁਦਰਤ ਵੱਲੋਂ ਦਿੱਤਾ ਗਿਆ ਉਹ ਲਾਭ ਹੈ ਜੋ ਇੱਕ ਦੇਸ਼ ਨੂੰ ਵਿਸ਼ਵ ਰਾਜਨੀਤੀ ਵਿੱਚ ਪ੍ਰਭਾਵਸ਼ਾਲੀ ਬਣਨ ਲਈ ਮਦਦ ਕਰਦਾ ਹੈ। 2. ਭੂਗੋਲ ਵਿੱਚ ਇਸ ਦੇ ਅਧਿਐਨ ਦੀ ਕੀ ਲੋੜ ਹੈ? ਭੂਗੋਲ ਵਿੱਚ, ਖਾਸਕਰ ਭੂ ਰਾਜਨੀਤੀ, ਜੀਓਪੋਲਿਟਿਕਸ ਵਿੱਚ ਇਸ ਦਾ ਅਧਿਐਨ ਕਰਨਾ ਬਹੁਤ ਜ਼ਰੂਰੀ ਹੈ। ਇਸ ਦੇ ਮੁੱਖ ਕਾਰਨ ਇਹ ਹਨ। 1. ਵਿਸ਼ਵ ਸ਼ਕਤੀ ਸੰਤੁਲਨ ਸਮਝਣ ਲਈ। ਇਹ ਜਾਣਨ ਲਈ ਕਿ ਕੋਈ ਦੇਸ਼ ਸੁਪਰਪਾਵਰ ਕਿਉਂ ਹੈ। ਉਦਾਹਰਣ ਵਜੋਂ, ਅਮਰੀਕਾ ਦੀ ਭੂਗੋਲਿਕ ਸਿਰਮੌਰਤਾ, ਦੋਵਾਂ ਪਾਸੇ ਸਮੁੰਦਰ ਅਤੇ ਗੁਆਂਢੀ ਸ਼ਾਂਤ ਹੀ ਉਸ ਨੂੰ ਵਿਸ਼ਵ ਸ਼ਕਤੀ ਬਣਾਉਂਦੀ ਹੈ। ਭੂਗੋਲਿਕ ਅਧਿਐਨ ਦੱਸਦਾ ਹੈ ਕਿ ਕਿਹੜਾ ਦੇਸ਼ ਭਵਿੱਖ ਵਿੱਚ ਤਾਕਤਵਰ ਹੋ ਸਕਦਾ ਹੈ। 2. ਸੁਰੱਖਿਆ ਅਤੇ ਰੱਖਿਆ ਨੀਤੀਆਂ ਲਈ। ਸਰਕਾਰਾਂ ਨੂੰ ਆਪਣੀ ਫੌਜ ਕਿੱਥੇ ਤਾਇਨਾਤ ਕਰਨੀ ਹੈ, ਇਹ ਭੂਗੋਲਿਕ ਸਿਰਮੌਰਤਾ ਦੇ ਅਧਿਐਨ ਨਾਲ ਤੈਅ ਹੁੰਦਾ ਹੈ। ਜਿਵੇਂ ਭਾਰਤ ਨੂੰ ਪਤਾ ਹੈ ਕਿ ਹਿਮਾਲਿਆ ਇੱਕ ਕੁਦਰਤੀ ਕੰਧ ਹੈ, ਇਸ ਲਈ ਰੱਖਿਆ ਨੀਤੀ ਉਸ ਮੁਤਾਬਕ ਬਣਦੀ ਹੈ। ਅਧਿਐਨ ਇਹ ਦੱਸਦਾ ਹੈ ਕਿ ਹਮਲਾਵਰ ਕਿੱਥੋਂ ਆ ਸਕਦਾ ਹੈ। 3. ਵਪਾਰ ਅਤੇ ਆਰਥਿਕਤਾ ਲਈ। ਜਿਸ ਦੇਸ਼ ਦੀ ਭੂਗੋਲਿਕ ਸਥਿਤੀ ਅੰਤਰਰਾਸ਼ਟਰੀ ਵਪਾਰਕ ਰਸਤਿਆਂ, ਟ੍ਰੇਡ ਰੂਟਸ ਤੇ ਆਧਾਰਿਤ ਹੁੰਦੀ ਹੈ, ਉਹ ਆਰਥਿਕ ਤੌਰ ਤੇ ਅਮੀਰ ਹੁੰਦਾ ਹੈ। ਉਦਾਹਰਣ ਵਜੋਂ, ਸਿੰਗਾਪੁਰ ਵਰਗਾ ਛੋਟਾ ਦੇਸ਼ ਸਿਰਫ ਆਪਣੀ ਸਥਿਤੀ ਕਰਕੇ ਅਮੀਰ ਹੈ। 4. ਅੰਤਰਰਾਸ਼ਟਰੀ ਸਬੰਧਾਂ ਲਈ। ਇਹ ਅਧਿਐਨ ਦੱਸਦਾ ਹੈ ਕਿ ਗੁਆਂਢੀ ਦੇਸ਼ਾਂ ਨਾਲ ਦੋਸਤੀ ਹੋਵੇਗੀ ਜਾਂ ਦੁਸ਼ਮਣੀ। ਜੇਕਰ ਦੋ ਦੇਸ਼ ਇੱਕ ਹੀ ਨਦੀ ਦੇ ਪਾਣੀ, ਜਿਵੇਂ ਭਾਰਤ ਪਾਕਿਸਤਾਨ ਸਿੰਧ ਜਲ, ਤੇ ਨਿਰਭਰ ਹਨ, ਤਾਂ ਭੂਗੋਲ ਹੀ ਉਹਨਾਂ ਦੇ ਰਿਸ਼ਤਿਆਂ ਨੂੰ ਤੈਅ ਕਰਦਾ ਹੈ। 5. ਕਿਸੇ ਦੇਸ਼ ਕੋਲ ਮਾਨਵੀ ਸਾਧਨਾਂ, ਕੁਦਰਤੀ ਸਾਧਨਾਂ ਦੀ ਕਿੰਨੀ ਪਹੁੰਚ ਹੈ? ਉਹ ਦੇਸ਼ ਇਨ੍ਹਾਂ ਸਾਧਨਾਂ ਦੀ ਸਹੀ ਵਰਤੋਂ ਕਰਕੇ ਆਪਣੀ ਆਰਥਿਕ, ਰਾਜਨੀਤਿਕ ਤੇ ਭੂਗੋਲਿਕ ਸਥਿਤੀ ਨੂੰ ਕਿਵੇਂ ਮਜ਼ਬੂਤ ਬਣਾਉਂਦਾ ਹੈ? ਇਸ ਨੂੰ ਸਮਝਣ ਲਈ ਭੂਗੋਲਿਕ ਸਿਰਮੌਰਤਾ ਦੇ ਅਧਿਐਨ ਦੀ ਲੋੜ ਪੈਂਦੀ ਹੈ। ਸਾਰ ਅੰਸ਼: ਭੂਗੋਲਿਕ ਸਿਰਮੌਰਤਾ ਦਾ ਅਧਿਐਨ ਸਾਨੂੰ ਇਹ ਦੱਸਦਾ ਹੈ ਕਿ ਭੂਗੋਲ ਹੀ ਕਿਸਮਤ ਹੈ। ਇਹ ਸਾਨੂੰ ਇਸ ਗੱਲ ਨੂੰ ਸਮਝਣ ਵਿੱਚ ਮਦਦ ਕਰਦਾ ਹੈ ਕਿ ਰਾਸ਼ਟਰ ਕਿਵੇਂ ਵਿਕਾਸ ਕਰਦੇ ਹਨ ਅਤੇ ਕਿਵੇਂ ਦੁਨੀਆ ਤੇ ਰਾਜ ਕਰਦੇ ਹਨ। ਤੁਹਾਡੇ ਸੁਝਾਵਾਂ ਦਾ ਹਮੇਸ਼ਾ ਸਵਾਗਤ ਰਹੇਗਾ।
ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।